ਲੱਗੀ ਲੱਗਣ ਜਿਨ੍ਹਾਂ ਨੂੰ ਰਹਿੰਦੇ ਚੁੱਪ ਨਹੀਂ, ਭੇਤ ਪਿਆਰ ਦਾ ਛੁਪਾਇਆ ਸਕੇ ਛੁੱਪ ਨਹੀਂ, ਠਾਰੇ ਕੱਕਰ ਉਹਨਾਂ ਨੂੰ ਸਾੜੇ ਧੁੱਪ ਨਹੀਂ, ਸਿੱਟੇ ਸੋਚਦੇ ਕਦੇ ਨਹੀਂ ਵੇਖੇ ਲਾਭ ਹਾਨੀ ਦੇ, ਸੌਦੇ ਪਿਆਰ ਵੱਟੇ ਕੀਤੇ ਜਿੰਨਾ ਜ਼ਿੰਦਗਾਨੀ ਦੇ, ਸੌਦੇ ਪਿਆਰ ਵੱਟੇ ਕੀਤੇ ਜਿੰਨਾ ਜ਼ਿੰਦਗਾਨੀ ਦੇ।
ਸੀਸ ਜਿਨ੍ਹਾਂ ਨੇ ਟਿਕਾ ਲਈ ਉੱਤੇ ਤਲੀ ਦੇ, ਹੋ ਨਿਸ਼ੰਗ ਨੱਚੇ ਵਿੱਚ ਪ੍ਰੇਮ ਗਲੀ ਦੇ,
ਹੱਸੇ ਜ਼ੁਲਮੀ ਖਰਾਸ
ਵਿੱਚ ਦਲੀ ਦੇ,
ਤਜ ਵਾਦਿਆਂ ਤੋਂ ਜਾਂਦੇ ਸੁੱਖ ਸੰਸਾਰ ਦੇ,
ਬੰਦ ਬੰਦ ਕਟਵਾਉਂਦੇ ਨਾ ਸਿਦਕ ਹਾਰ ਦੇ।
ਲੱਗੀ ਲੱਗਣ ਜਿਨ੍ਹਾਂ ਨੂੰ ਰਹਿੰਦੇ ਚੁੱਪ ਨਹੀਂ, ਠਾਰੇ ਕੱਕਰ ਉਹਨਾਂ ਨੂੰ ਸਾੜੇ ਧੁੱਪ ਨਹੀਂ, ਭੇਤ ਪਿਆਰ ਦਾ ਛੁਪਾਇਆ ਸਕੇ ਸੁੱਪ ਨਹੀਂ, ਸਿੱਟੇ ਸੋਚਦੇ ਨਹੀਂ ਕਦੇ ਵੇਖੇ ਲਾਭ ਹਾਨੀ ਦੇ, ਸੌਦੇ ਪਿਆਰ ਵੱਟੇ, ਸੌਦੇ ਪਿਆਰ ਵੱਟੇ ਕੀਤੇ ਜਿੰਨਾ ਜ਼ਿੰਦਗਾਨੀ ਦੇ।
ਸੀਸ ਜਿਨ੍ਹਾਂ ਨੇ ਟਿਕਾ ਲਈ ਉੱਤੇ ਤਲੀ ਦੇ,
ਹੁਣ ਸੰਗ ਨੱਚੇ ਵਿੱਚ ਪ੍ਰੇਮ ਗਲੀ ਦੇ, ਜ਼ੁਲਮੀ ਖਰਾਸ ਵਿੱਚ ਦਲੀ ਦੇ,
ਹੱਸ ਤਜ ਵਾਦਿਆਂ ਤੋਂ ਜਾਂਦੇ ਸੁੱਖ ਸੰਸਾਰ ਦੇ, ਬੰਦ ਬੰਦ ਕਟਵਾਉਂਦੇ ਨਾ ਸਿਦਕ ਹਾਰ ਦੇ।
ਉਹ ਜਿੰਨਾ ਪਾਲੀਆਂ ਗੁਰਾਂ ਦੇ ਨਾਲ ਯਾਰੀਆਂ, ਲਾਈਆਂ ਖੂਨ ਦੀ ਚਨਾ ਦੇ ਵਿੱਚ ਤਾਰੀਆਂ, ਮੌਤੋਂ ਉਰੇ ਉਹਨਾਂ ਹਿੰਮਤਾਂ ਨਾ ਹਾਰੀਆਂ, ਚੁੰਬੇ ਤਰਖੜੀ ਉਡਾਲੇ, ਚੁੰਬੇ ਚਰਖੜੀ ਉਡਾਲੇ ਸੁੰਦਰ ਜਵਾਨੀ ਦੇ, ਸੌਦੇ ਪਿਆਰ ਵੱਟੇ, ਸੌਦੇ ਪਿਆਰ ਵੱਟੇ ਕੀਤੇ ਜਿੰਨਾ ਜ਼ਿੰਦਗਾਨੀ ਦੇ।
ਸ਼ੌਕ ਜਿੰਨਾ ਦਾ ਖੰਡੇ ਦੀ ਧਾਰ
ਨੱਚਣਾ, ਜਿੰਨਾ ਦਾ ਖੰਡੇ ਦੀ ਧਾਰ ਨੱਚਣਾ,
ਉਹ ਜਾਣਦੇ ਜੰਡਾਂ ਨਾ ਵੱਜ ਮੱਚਣਾ, ਸੀਸ ਵਾਰ ਇਤਿਹਾਸ ਕਿਵੇਂ ਰਚਣਾ, ਗਲੇ ਮੌਤ ਨੂੰ ਲਗਾਉਣ ਲਈ ਆਵਾਜ਼ਾਂ ਮਾਰਦੇ, ਬੰਦ ਬੰਦ ਕਟਵਾਉਂਦੇ, ਬੰਦ ਬੰਦ ਕਟਵਾਉਂਦੇ ਨਾ ਸਿਦਕ ਹਾਰਦੇ।
ਫਿਰ ਮੁਖ ਮੋੜੇ ਨਾ ਜਿੰਦਾ, ਮੁਖ ਮੋੜੇ ਨਾ ਜਿੰਦਾ ਤੇ ਜਦੋਂ ਬਣੀਆਂ ਤੋਪਾਂ ਸਾਹਮਣੇ ਜਵਾਨੀਆਂ ਤਣੀਆਂ, ਹਿੱਕਾਂ ਫੀਤੀ ਫੀਤੀ ਹੋ ਕੇ ਭਾਵੇਂ ਛਣੀਆਂ, ਫੀਤੀ ਫੀਤੀ ਹੋ ਕੇ ਭਾਵੇਂ ਛਣੀਆਂ। ਆਓ ਇੱਕ ਜਕਾਰਾ ਗਜਾਈਏ। ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਜੀ ਵਿਧੀ ਚੰਦੀਏ ਸਿੰਘ ਸਾਹਿਬ ਆਪ ਆਏ ਬਹਾਰ ਆਈ। ਸਵੇਰ ਦੀਆਂ ਸੰਗਤਾਂ ਪਲਕਾਂ ਵਿਛਾ ਕੇ ਉਹਨਾਂ ਦੀ ਉਡੀਕ ਵਿੱਚ ਨੇ। ਚੱਲ ਬਗੀਚਾ ਸਾਹਿਬ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੁਖ ਮੋੜੇ ਨਾ ਜਿੰਦਾ ਤੇ ਜਦੋਂ ਬਣੀਆਂ, ਤੋਪਾਂ ਸਾਹਮਣੇ ਜਵਾਨੀਆਂ ਤਣੀਆਂ, ਹਿੱਕਾਂ ਫੀਤੀ ਫੀਤੀ ਹੋ ਕੇ ਭਾਵੇਂ ਛਣੀਆਂ, ਬਾਗੀ ਕੂਕਿਆਂ ਨੇ ਮਾਨ ਤੋੜੇ ਬਰਤਾਨੀ ਦੇ। ਸੌਦੇ ਪਿਆਰ ਵੱਟੇ, ਸੌਦੇ ਪਿਆਰ ਵੱਟੇ ਕੀਤੇ ਜਿੰਨਾ ਜ਼ਿੰਦਗਾਨੀ ਦੇ, ਉਹ ਜਿੰਨਾ ਜ਼ਿੰਦਗਾਨੀ ਦੇ।
ਰਾਹਾਂ ਜਿਨ੍ਹਾਂ ਨੇ ਪ੍ਰੇਮ ਦੀਆਂ, ਰਾਹ
ਰਾਹ ਜਿਨ੍ਹਾਂ ਨੇ ਪ੍ਰੇਮ ਦੀਆਂ ਮੱਲੀਆਂ, ਭੇਟਾ ਦਿਲ ਦੀ ਨੂਰੀ ਰੂਹਾਂ ਚੱਲੀਆਂ, ਖੱਲਾਂ ਪੁੱਠੀਆਂ ਲੋਹਾ ਕੇ ਪਾਉਣ ਜੱਲੀਆਂ, ਪੈ ਕੇ ਭੱਠੀਆਂ 'ਚ ਭੁੱਜ ਗਏ ਦੀਵਾਨੇ ਯਾਰ ਦੇ, ਬੰਦ ਬੰਦ ਕਟਵਾਉਂਦੇ ਨਾ ਸਿਦਕ ਹਾਰ ਦੇ।
ਭੇਟਾ ਦਿੱਲੀ
ਉਹ ਕਾਰਾਂ ਬਾਕੀ ਸੰਸਾਰ ਦੀਆਂ ਛੱਡੀਆਂ, ਉਹ ਡਾ ਕੇ ਸੀਨਿਆਂ ਨੂੰ ਰੋਕ ਲੈਣ ਗੱਡੀਆਂ, ਉਹ ਡਾ ਕੇ ਸੀਨਿਆਂ ਨੂੰ ਰੋਕ ਲੈਣ ਗੱਡੀਆਂ, ਭੇਟਾ ਪ੍ਰੇਮ ਦੀ ਚੜਾਈਆਂ ਮੁੱਖ ਹੱਡੀਆਂ, ਭੋਰਾ ਸ਼ਿਕਵਾ ਨਾ ਆਇਆ ਮੱਥੇ ਮਹਾਦਾਨੀ ਦੇ। ਸੌਦੇ ਪਿਆਰ ਵੱਟੇ, ਉਹ ਸੌਦੇ ਪਿਆਰ ਵੱਟੇ ਕੀਤੇ ਜਿੰਨਾ ਜ਼ਿੰਦਗਾਨੀ ਦੇ।
ਮਾਣ ਬੱਬਰ ਸੂਲੀ ਤੇ ਜਨ ਟੰਗੀਆਂ, ਬੱਬਰ ਸੂਲੀ ਤੇ ਜਨ ਟੰਗੀਆਂ, ਪੀਨਾਂ ਰੇਸ਼ਮੀ ਹੰਢਾਈਆਂ ਸੱਤ ਰੰਗੀਆਂ, ਹਿੰਦ ਛੱਡੀ ਡਰ ਜਿੰਨਾਂ ਤੋਂ ਫਰੰਗੀਆਂ, ਰਾਂਝੇ ਕੈਦੂਆਂ ਨੂੰ ਸਾਵੇਂ ਹੋ ਲਲਕਾਰ ਦੇ, ਬੰਦ ਬੰਦ ਕਟਵਾਉਂਦੇ, ਬੰਦ ਬੰਦ ਕਟਵਾਉਂਦੇ ਨਾ ਸਿਦਕ ਹਾਰ ਦੇ।
ਰੇਸ਼ਮੀ ਹੰਢਾਈਆਂ ਹਿੰਦ ਰਾਂਝੇ ਦੇ
ਉਹ ਰਤਾ ਉਖੜੇ ਨਾ ਟੁੱਟ ਕੇ ਜਮੂਰਾਂ ਤੋਂ, ਪਾਪ ਕੀਤੇ ਪਾਪੀ ਘੂਰ ਕੇ ਕਸੂਰਾਂ ਤੋਂ, ਉਹ ਆਰੀ ਲੱਗਦੀ ਸੁੰਦਰ ਵਨ ਹੂਰਾਂ ਤੋਂ, ਸਕੇ ਜ਼ਾਲਮਾ ਹਲਾ ਨਾ ਖਿਆਲ ਬ੍ਰਹਮ ਗਿਆਨੀ ਦੇ। ਸੌਦੇ ਪਿਆਰ ਵੱਟੇ, ਸੌਦੇ ਪਿਆਰ ਵੱਟੇ ਕੀਤੇ ਜਿੰਨਾ ਜ਼ਿੰਦਗਾਨੀ ਦੇ, ਉਹ ਜਿੰਨਾ ਜ਼ਿੰਦਗਾਨੀ ਦੇ।
ਨੀ ਸ਼ੌਕ ਨੂੰ ਨਵਾ ਨਾ ਪੋਰਾ ਸਕੀਆਂ, ਸ਼ੌਕ ਨੂੰ ਨਵਾ ਨਾ ਪੋਰਾ ਸਕੀਆਂ, ਤਾਣ ਹਿੱਕਾਂ ਨੂੰ ਹਨੇਰੀਆਂ ਸੀ ਡੱਕੀਆਂ, ਬੈਂਕਾਂ ਜਾਣਦੇ ਪਰ ਹੁਣ ਪ੍ਰੀਤਾਂ ਪੱਕੀਆਂ, ਚੰਦ ਸੂਰਜ ਨਿਉ ਕੇ ਗੁਜ਼ਾਰਦੇ, ਬੰਦ ਬੰਦ ਕਟਵਾਉਂਦੇ,
ਤਾਣ ਹਿੱਕਾਂ ਨੂੰ ਹਨੇਰੀਆਂ ਸਿੱਧ ਦੇ ਗੁਜ਼ਾਰਦੇ, ਬੰਦ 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 ਨਾ ਹਾਰ
ਬੰਦ ਕਟਵਾਉਂਦੇ ਨਾ ਸਿਦਕ ਹਾਰਦੇ
ਹੋ।
ਹੋ।